ਅੱਜ ਦੇ ਨਵੇਂ ਰਿਸ਼ਤੇ ਕਰ ਲਓ ਜੀ ਨੋਟ। ਪਹਿਲਾ ਰਿਸ਼ਤਾ ਆਪਣਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਸੰਗਰੂਰ ਤੋਂ ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਤਲਾਕਸ਼ੁਦਾ ਹੈ, 1 ਮਹੀਨੇ ਤੋਂ ਬਾਅਦ ਕੁੜੀ ਦਾ ਤਲਾਕ ਹੋ ਗਿਆ ਸੀ। ਕੁੜੀ ਸੋਹਣੀ ਤੇ ਸਿਆਣੀ ਹੈ, ਘਰੇਲੂ ਕੰਮਕਾਰ ਕੁੜੀ ਜਾਣਦੀ ਹੈ। ਮੁੰਡਾ ਚਾਹੀਦਾ ਜੀ, ਮੁੰਡਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਜੇ ਮੁੰਡਾ ਖੇਤੀਬਾੜੀ ਕਰਦਾ ਹੈ ਤਾਂ 4 ਤੋਂ 5 ਕਿੱਲੇ ਜ਼ਮੀਨ ਦੇ ਹੋਣ, ਚਾਹੇ ਮੁੰਡਾ ਤਲਾਕਸ਼ੁਦਾ ਹੋਵੇ ਪਰ ਕੋਈ ਬੱਚਾ ਨਾ ਹੋਵੇ, ਜਾਂ ਕਿਸੇ ਛੋਟੀ ਕੰਟਰੀ ਤੋਂ ਹੋਵੇ ਜਿਵੇਂ ਯੂਕੇ, ਫਰਾਂਸ, ਇਟਲੀ, ਤਾਂ ਮੁੰਡੇ ਕੋਲ ਜ਼ਮੀਨ ਦੇ 2 ਕਿੱਲੇ ਹੋਣ। ਮੁੰਡਾ ਨਸ਼ਾ ਰਹਿਤ ਹੋਵੇ ਜੀ। ਮੁੰਡੇ ਦੀ ਉਮਰ 29 ਤੋਂ ਲੈ ਕੇ 34 ਸਾਲ ਤੱਕ ਹੋਵੇ। ਕੁੜੀ ਦਾ ਡੇਟ ਆਫ ਬਰਥ 1996 ਹੈ, ਕੱਦ 5 ਫੁੱਟ 3 ਇੰਚ, ਪਲੱਸ 2 ਕੀਤੀ ਹੋਈ ਹੈ, ਗੋਤ ਕਲਾਰ, ਸੰਗਰੂਰ ਏਰੀਆ। ਬਾਕੀ ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਭੇਜੋ, ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਦੇ ਦੇਵਾਂਗੇ। ਦੂਜਾ ਰਿਸ਼ਤਾ ਕਰੋ ਜੀ ਨੋਟ। ਸਿੰਬੇ ਕਾਸਟ ਦੇ ਵਿੱਚੋਂ ਪਟਿਆਲੇ ਤੋਂ ਮੁੰਡੇ ਦਾ ਰਿਸ਼ਤਾ ਹੈ ਜੀ। ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ, ਐਡਮਿੰਟਨ ਦੇ ਵਿੱਚ ਮੁੰਡਾ ਰਹਿੰਦਾ ਹੈ। ਕੁੜੀ ਚਾਹੀਦੀ ਆ, ਕੁੜੀ ਆਸਟ੍ਰੇਲੀਆ ਦੀ ਸਟੂਡੈਂਟ ਜਾਂ PR ਜਾਂ ਕੈਨੇਡਾ ਦੇ ਵਿੱਚ PR ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ ਹੈ ਕਿ ਜਨਰਲ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ। ਲੜਕੇ ਦੇ ਪਿਤਾ ਦਾ ਨਾਭੇ ਦੇ ਵਿੱਚ ਆਪਣਾ ਕੱਪੜੇ ਦਾ ਸ਼ੋਰੂਮ ਹੈ। ਲੜਕੇ ਦੀ ਉਮਰ 2001 ਦਾ ਡੇਟ ਆਫ ਬਰਥ, ਕੱਦ 5 ਫੁੱਟ 8 ਇੰਚ। ਬਾਕੀ ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ, ਪਰਿਵਾਰ ਦੇ ਨਾਲ ਤੁਸੀਂ ਬਾਕੀ ਸਾਰੀ ਗੱਲਬਾਤ ਕਰ ਸਕਦੇ ਹੋ। ਤੀਜਾ ਰਿਸ਼ਤਾ ਕਰੋ ਜੀ ਨੋਟ। ਹਿੰਦੂ ਬ੍ਰਾਹਮਣ ਕਾਸਟ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ ਜੀ। ਮੁੰਡੇ ਦਾ ਆਪਣਾ ਵਧੀਆ ਬਿਜ਼ਨਸ, ਚੰਗੀ ਕਮਾਈ ਕਰਦਾ, ਮੁੰਡਾ ਨਸ਼ਾ ਰਹਿਤ, ਵੈਸ਼ਨੂੰ ਪਰਿਵਾਰ। ਰਿਸ਼ਤਾ ਚਾਹੀਦਾ ਜੀ, ਕੁੜੀ ਵਧੀਆ ਪੜ੍ਹੀ ਲਿਖੀ ਚੰਗੇ ਪਰਿਵਾਰ ਦੀ ਹੋਵੇ, ਖਾਨਦਾਨੀ ਪਰਿਵਾਰ ਦੇ ਵਿੱਚੋਂ, ਸਿਰਫ ਪੰਡਤ ਕਾਸਟ ਵਾਲੇ ਸੰਪਰਕ ਕਰਨ। ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ। ਮੁੰਡੇ ਦਾ ਡੇਟ ਆਫ ਬਰਥ 1993, ਪੜ੍ਹਾਈ ਬੀਟੈਕ ਮਕੈਨੀਕਲ ਇੰਜੀਨੀਅਰ, ਜ਼ਮੀਨ ਦੇ 3 ਕਿੱਲੇ ਨੇ, ਨਾਲ ਸ਼ਹਿਰੀ ਪ੍ਰਾਪਰਟੀ ਵੀ ਹੈਗੀ ਹੈ ਜੀ। ਦੋ ਭੈਣਾਂ ਵਿਆਹੀਆਂ ਹੋਈਆਂ ਨੇ, ਇੱਕ NRI ਆ ਕੈਨੇਡਾ ਦੇ ਵਿੱਚ। ਬਾਕੀ ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ, ਸਾਰੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ।